ਵੀ ਉਹ ਸਤਿ ਸ੍ਰੀ ਅਕਾਲ। ਜਿਵੇਂ ਕਿ ਡੱਲੇਵਾਲ ਸਾਹਿਬ ਨੂੰ ਲੈ ਕੇ ਬੜੀ ਇੱਕ ਮੰਦਭਾਗੀ ਘਟਨਾ ਸਾਹਮਣੇ ਆ ਗਈ ਹੈ। ਟਾਈਮ ਪੌਣੇ ਛੇ ਵਜੇ ਦਾ ਜਿਹੜੀ ਅਪਡੇਟ ਆਈ ਆ, ਪੰਜਾਬ ਦੇ ਵਿੱਚ ਹਾਹਾਕਾਰ ਮੱਚ ਚੁੱਕੀ ਹੈ। ਤਾਂ ਇੱਕ ਤੁਹਾਨੂੰ ਗੱਲ ਯਾਦ ਹੋਣੀ, ਮੈਂ ਸੁਣਾ ਵੀ ਦੇਵਾਂਗਾ। ਲੱਖਾ ਸਿੰਘ ਸਿਧਾਣਾ ਨੇ ਬੜੀ ਵਾਰ ਕਿਹਾ ਲੋਕਾਂ ਨੂੰ ਕਿ ਤੁਸੀਂ ਜੇਕਰ ਅੱਜ ਸਾਡੇ ਨਾਲ ਨਹੀਂ ਖੜਦੇ, ਡੱਲੇਵਾਲ ਸਾਹਿਬ ਦੇ ਨਾਲ ਨਹੀਂ ਖੜਦੇ, ਤਾਂ ਤੁਹਾਨੂੰ ਪਛਤਾਉਣਾ ਪੈ ਸਕਦਾ। ਫੇਰ ਤੁਸੀਂ ਚੀਕਾਂ ਮਾਰੋਗੇ ਜਦੋਂ ਸਾਡੇ ਯੋਧੇ, ਸਾਡੇ ਆਗੂ ਚਲੇ ਜਾਂਦੇ ਨੇ। ਅਕਸਰ ਉਹਨੇ ਵੀਡੀਓ ਵੀ ਪਾਈਆਂ, ਬਹੁਤ ਸਾਰਾ ਪ੍ਰਚਾਰ ਵੀ ਡੱਲੇਵਾਲ ਦੇ ਸਾਹਿਬ ਦੇ ਹੱਕ ਦੇ ਵਿੱਚ ਕੀਤਾ। ਤਾਂ ਪਰ ਅੱਜ ਜਿਹੜੀ ਪੰਜਾਬ ਦੇ ਵਿੱਚ ਇਸ ਖਬਰ ਨੇ ਪੂਰੀ ਹੈਡਲਾਈਨ ਦੇ ਵਿੱਚ ਭਰ ਚੁੱਕੀ ਹੈ, ਇੱਕ ਤਰ੍ਹਾਂ ਇਹ ਕਹਿ ਸਕਦੇ ਵੀ ਪੂਰੇ ਭਾਰਤ ਨਹੀਂ ਬਲਕਿ ਵਿਦੇਸ਼ਾਂ ਤੱਕ ਇਹ ਪਹੁੰਚ ਗਈ ਹੈ। ਪਰ ਸਾਡੇ ਪੰਜਾਬੀਆਂ ਨੂੰ ਮੈਨੂੰ ਲੱਗਦਾ ਵੀ ਜਿਵੇਂ ਜਾਗ ਹਲੇ ਵੀ ਨਹੀਂ ਆਉਣੀ, ਕਿਉਂਕਿ ਜਦੋਂ ਕੋਈ ਸੰਘਰਸ਼ ਕਰਨ ਨਿਕਲਦਾ, ਮੈਂ ਤੁਹਾਨੂੰ ਇਹਦੀ ਵੀਡੀਓ ਦਿਖਾਉਣ ਜਾ ਰਿਹਾ, ਜਦੋਂ ਕੋਈ ਸੰਘਰਸ਼ ਕਰਨ ਨਿਕਲਦਾ ਤਾਂ ਫਿਰ ਫਿਰ ਉਹ ਕੱਫਣ ਬੰਨ੍ਹ ਕੇ ਨਿਕਲਦਾ। ਸੋ ਜਿਹੜਾ ਡੱਲੇਵਾਲ ਨੇ ਕੀਤਾ, ਡੱਲੇਵਾਲ ਨੇ ਇੱਕ ਉਹ ਕੰਮ ਕੀਤਾ ਜਿਹੜੇ ਸੂਰਵੀਰ ਜਾਂ ਫਿਰ ਯੋਧੇ ਹੀ ਕਰਦੇ ਹੁੰਦੇ ਨੇ, ਇਹ ਵੀ ਤੁਸੀਂ ਜਾਣਦੇ ਹੋ। ਨਹੀਂ ਕੋਈ ਆਪਦੀ ਆਪ ਦੀ ਆਪ ਮਤਲਬ ਮੌਤ ਨੂੰ ਮਾਸੀ ਨਹੀਂ ਕਹਿੰਦਾ। ਤਾਂ ਹੁਣ ਕਿੰਨੀਆਂ ਮੌਤਾਂ ਹੁੰਦੀਆਂ ਨੇ ਪੰਜਾਬ ਦੇ ਵਿੱਚ, ਇਹ ਵੀ ਤੁਸੀਂ ਜਾਣਦੇ ਹੋ। ਪਰ ਅੱਜ ਜਿਹੜੀ ਖਬਰ ਹੈ ਇਹ, ਮੈਂ ਤੁਹਾਡੇ ਸਾਹਮਣੇ ਜਿਹੜੀ ਵੀਡੀਓ ਸੁਣਾਉਣ ਜਾ ਰਿਹਾ, ਇਹਦੇ ਵਿੱਚ ਸੁਨੇਹਾ ਕੀ ਹੈ ਪੰਜਾਬ ਦੇ ਉਹਨਾਂ ਲੋਕਾਂ ਨੂੰ ਜਿਹੜੇ ਬੁਜ਼ਦਿਲੀ ਦੀ ਨਿਸ਼ਾਨੀ ਨੇ ਤੇ ਉਸ ਜਗ੍ਹਾ ਦੇ ਉੱਤੇ ਯਾਨੀ ਖਨੌਰੀ ਨਹੀਂ ਪਹੁੰਚੇ ਯਾਰ। ਤਾਂ ਹੁਣ ਤੁਸੀਂ ਆਪ ਹੀ ਸੁਣ ਲਓ ਲੱਖਾ ਸਿੰਘ ਸਿਧਾਣਾ ਕੀ ਕਹਿ ਰਹੇ ਨੇ। ਪੌਣੇ ਛੇ ਵਜੇ ਦੀ ਵੀਡੀਓ ਅਪਡੇਟ ਜਿਹੜੀ ਅਪਡੇਟ ਮੇਰੇ ਸਾਹਮਣੇ ਆਈ ਹੈ, ਮੈਂ ਤੁਹਾਨੂੰ ਲੱਖਾ ਸਿੰਘ ਸਿਧਾਣਾ ਦੀ ਜ਼ਬਾਨੀ ਪੂਰੀ ਵੀਡੀਓ ਸੁਣਾਉਣ ਜਾ ਰਿਹਾ, ਬੜੇ ਧਿਆਨ ਦੇ ਨਾਲ ਸੁਣਨਾ। ਇੱਕ ਸੰਦੇਸ਼ਾ ਇਹਦੇ ਵਿੱਚ ਇਹ ਵੀ ਦਿੱਤਾ ਸੀ ਲੋਕਾਂ ਨੂੰ ਪਹਿਲਾਂ ਕਿ ਤੁਸੀਂ ਜਿਹੜੇ ਚੁੱਲ੍ਹੇ ਨੇ ਉਹ ਅੱਜ ਦੀ ਤਰੀਕ ਦੇ ਵਿੱਚ ਨਾ ਬਾਲਿਓ। ਇਹ ਗੱਲ ਕਹੀ ਗਈ ਸੀ, ਮੈਂ ਬੜੇ ਧਿਆਨ ਦੇ ਨਾਲ ਸੁਣੀ ਹੈ ਤੇ ਇੱਕ ਇੱਕ ਪੋਸਟ ਵੀ ਸਾਰੇ ਸਾਥੀਆਂ ਨੇ ਪਾਉਣੀ ਹੈ, ਇਹ ਗੱਲ ਵੀ ਕਹੀ ਗਈ ਸੀ। ਪਰ ਪਹਿਲਾਂ ਹੁਣ ਗੌਰ ਦੇ ਨਾਲ ਇਸ ਵੀਡੀਓ ਨੂੰ ਆਪਾਂ ਸੁਣਾਂਗੇ, ਉਸ ਤੋਂ ਬਾਅਦ ਅਗਲੇ ਵਿਚਾਰ ਇਸੇ ਗੱਲ ਦੇ ਉੱਤੇ, ਇਸੇ ਮੁੱਦੇ ਦੇ ਉੱਤੇ ਸਾਂਝੇ ਕਰਾਂਗੇ। ਤੇ ਪੰਜਾਬੀਓ, ਇਸ ਵੀਡੀਓ ਨੂੰ ਸ਼ੇਅਰ ਮੇਰਾ ਵੀਰ ਆਪਦੀ ਮਰਜ਼ੀ ਦੇ ਨਾਲ ਕਰ ਦੇਣਾ। ਸੁਣੋ।
ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ।
ਦੋ ਬੜੀਆਂ ਅਹਿਮ ਜ਼ਰੂਰੀ ਬੇਨਤੀਆਂ, ਦੋਨਾਂ ਨੂੰ ਧਿਆਨ ਦੇ ਨਾਲ ਸੁਣ ਲਿਓ ਤੇ ਅੱਗੇ ਸਾਂਝਾ ਕਰ ਦਿਓ ਆਪਣਾ ਫਰਜ਼ ਸਮਝਦੇ ਹੋਏ। ਪਹਿਲੀ ਬੇਨਤੀ ਹੈ ਕਿ ਅੱਜ ਬਾਰਾਂ ਤਰੀਕ ਹੈ ਤੇ ਅੱਜ ਸਾਡੇ ਯੋਧੇ ਨੂੰ ਸਤਾਰਾਂ ਦਿਨ ਹੋ ਗਏ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਨੂੰ। ਬਾਰਾਂ ਕਿਲੋ ਵਜਨ ਘਟ ਗਿਆ, ਕਿਡਨੀਆਂ ਹੌਲੀ ਹੌਲੀ ਕੰਮ ਛੱਡ ਰਹੀਆਂ ਨੇ ਤੇ ਉਹ ਸਾਡੀਆਂ ਨਸਲਾਂ ਦੀ ਖਾਤਰ, ਸਾਡੀਆਂ ਫਸਲਾਂ ਦੀ ਖਾਤਰ, ਸਾਡੀ ਧਰਤੀ ਦੀ ਖਾਤਰ, ਸਾਡੇ ਕੰਮਾਂ ਕਾਰਾਂ ਦੀ ਖਾਤਰ, ਸਾਡੀ ਰੋਜੀ ਰੋਟੀ ਦੀ ਖਾਤਰ, ਸਾਡੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਛੋਟੇ ਦੁਕਾਨਦਾਰਾਂ ਲਈ, ਸਮੁੱਚੇ ਪੰਜਾਬੀਆਂ ਲਈ, ਜਾਂ ਇਹ ਕਹਿ ਲਈਏ ਵੀ ਸਮੁੱਚੇ ਭਾਰਤੀਆਂ ਲਈ ਉਹ ਇਨਸਾਨ ਅੱਜ ਪਲ ਪਲ ਆਪਣੀ ਮੌਤ ਨੂੰ ਉਡੀਕ ਰਿਹਾ ਵੀ ਕਦੋਂ ਮੌਤ ਮੈਨੂੰ ਆ ਕੇ ਗਲ ਨਾਲ ਲਾਉਂਦੀ ਆ। ਸੋ ਉਸ ਯੋਧੇ ਨੂੰ ਸਲਾਮ ਹੈ, ਸਿਜਦਾ ਹੈ, ਸਲੂਟ ਹੈ ਕਿ ਯਾਰ ਇੱਕ ਪਚੱਤਰ ਸਾਲ ਦਾ ਬਜ਼ੁਰਗ ਆ, ਸਾਡੇ ਭਵਿੱਖ ਨੂੰ ਬਚਾਉਣ ਲਈ ਲੜ ਰਿਹਾ ਬਾਈ। ਤੇ ਤੁਹਾਡਾ ਫਰਜ਼ ਸਿਰਫ ਇੰਨਾ ਹੀ ਆ ਪੰਜਾਬ ਦੇ ਲੋਕੋ, ਹਰਿਆਣੇ ਵਾਲਿਓ, ਰਾਜਸਥਾਨ ਵਾਲਿਓ, ਤੁਹਾਨੂੰ ਇੱਕੋ ਹੀ ਅਪੀਲ ਕਰਦਾ ਬਾਈ, ਅੱਜ ਬਾਰਾਂ ਤਰੀਕ ਹੈ, ਅੱਜ ਆਪਾਂ ਆਥਣ ਦੀ ਰੋਟੀ ਨਹੀਂ ਖਾਣੀ। ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਵਾਹਿਗੁਰੂ ਨੂੰ ਹਰ ਬੰਦੇ ਨੇ ਦਿਲੋਂ, ਇਹ ਨਹੀਂ ਵੀ ਖਾ ਕੇ ਚਾਰ ਰੋਟੀਆਂ ਤੇ ਆਪਾਂ ਵੀਡੀਓ ਪਾ ਦਿਆਂਗੇ, ਫੋਟੋ ਪਾ ਦਿਆਂਗੇ, ਨਹੀਂ, ਆਪਾਂ ਸਾਰਿਆਂ ਨੇ ਅੱਜ, ਮੈਂ ਮੇਰੀ ਮਾਂ ਨੂੰ ਫੋਨ ਕਰਤਾ, ਮੈਂ ਕਿਹਾ ਬੇਬੇ ਹੱਥ ਨੇ ਚੁੱਲ੍ਹਾ ਨਹੀਂ ਬਾਲਣਾ, ਅੱਗ ਨਹੀਂ ਮਚਾਉਣੀ, ਸਾਰੇ ਟੱਬਰ ਨੇ ਆਪਾਂ ਅੱਜ ਉਸ ਯੋਧੇ ਨੂੰ ਸਮਰਪਿਤ ਹੋ ਕੇ, ਅੱਜ ਉਸ ਕਿਸਾਨੀ ਘੋਲ ਨੂੰ ਸਮਰਪਿਤ ਹੋ ਕੇ ਜਿਹੜਾ ਲਗਾਤਾਰ ਕਈ ਮਹੀਨਿਆਂ ਤੋਂ ਸਾਡੇ ਯੋਧੇ ਬਾਰਡਰਾਂ ਤੇ ਬੈਠੇ ਹੱਦਾਂ ਤੇ ਪਾਲ ਰਹੇ ਨੇ।
ਬਹੁਤ ਸਾਰਾ ਕੁਝ ਹੋ ਰਿਹਾ ਹੈ, ਤੁਹਾਨੂੰ ਵੀ ਪਤਾ ਹੈ, ਪਰ ਗੱਲ ਕਿੱਥੇ ਆ ਜਾਂਦੀ ਹੈ? ਜਿਹੜੇ ਲੋਕ ਇਹਦੇ ਵਿੱਚ ਇਹ ਵੀ ਕਿਹਾ ਗਿਆ ਲੱਖਾ ਸਿੰਘ ਸਿਧਾਣਾ ਬੰਨੀਓ ਵੀ ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਕੋਈ ਵੀ ਬਰਾਦਰੀਆਂ ਨੇ, ਕੋਈ ਵੀ ਬੰਦਾ, ਚਾਹੇ ਉਹ ਗਰੀਬ ਹੈ, ਅਮੀਰ ਹੈ, ਜੋ ਮਰਜ਼ੀ ਵੀ ਹੈ, ਕਿਸਾਨੀ ਦੇ ਨਾਲ ਕਿਵੇਂ ਜੁੜ ਜਾਂਦੀ ਹੈ ਗੱਲ, ਹੁਣ ਤੁਸੀਂ ਬਾਈ ਚੰਗੀ ਤਰ੍ਹਾਂ ਪਹਿਲਾਂ ਜਾਣਦੇ ਹੋ, ਪਰ ਮੈਂ ਵੀ ਇਸ ਗੱਲ ਨੂੰ ਕਹਿ ਦਿੰਦਾ। ਦੇਖੋ, ਜੇਕਰ ਸਾਡੀ ਪੰਜਾਬ ਦੀ ਧਰਤੀ ਬੰਜਰ ਹੋ ਜਾਂਦੀ ਹੈ, ਉਹਨੂੰ ਖਰੀਦਿਆ ਜਾਂਦਾ, ਉਹ ਤੇ ਫੈਕਟਰੀਆਂ ਲੱਗ ਜਾਂਦੀਆਂ ਨੇ, ਤਾਂ ਇੱਕ ਤਰ੍ਹਾਂ ਦੀ ਸਾਡੇ ਲਈ ਉਹ ਬੰਜਰ ਹੈ, ਨਾ ਉਹਨੇ ਕੋਈ ਫਲ ਦੇਣਾ ਤੇ ਨਾ ਕੋਈ ਫਸਲ ਦੇਣੀ ਹੈ। ਤੇ ਫਿਰ ਸਾਡੇ ਪੰਜਾਬ ਦੇ ਲੋਕ ਪਾਕਿਸਤਾਨ ਦੇ ਵਿੱਚ ਜਿਵੇਂ ਆਟਾ ਡੇਢ ਸੌ ਰੁਪਏ ਕਿਲੋ ਹੈ, ਉਹ ਹਾਲਤ ਸਾਡੇ ਹਿੰਦੁਸਤਾਨ ਦੇ ਪੰਜਾਬ ਦੀ ਹੋ ਜਾਣੀ ਹੈ। ਇਹ ਗੱਲ ਸੱਚ ਜਾਣਿਓ। ਪੰਜਾਬ ਦੇ ਵਿੱਚ ਮਹਿੰਗਾਈ ਕਿਉਂ ਹੈ? ਤਾਂ ਪੰਜਾਬ ਸਾਡਾ ਹੀ ਇੱਕ ਟੁਕੜਾ ਹੈ, ਸਾਡੇ ਲੋਕ ਰਹਿੰਦੇ ਨੇ, ਪਰ ਇਹ ਗੱਲ ਸਮਝਣ ਦੀ ਬੜੀ ਜ਼ਰੂਰਤ ਹੈ ਯਾਰ। ਜੇਕਰ ਸਾਡੇ ਪੰਜਾਬ ਦੀ ਧਰਤੀ ਅੱਜ ਮੰਨੀ ਜਾਂਦੀ ਹੈ ਵੀ ਇਹ ਸੋਨਾ ਉਗਲਦੀ ਹੈ, ਹੀਰੇ ਮੋਤੀ ਉਗਲਦੀ ਹੈ, ਇਹ ਧਰਤੀ ਦੇ ਉੱਤੇ ਚਾਹੇ ਜੋ ਮਰਜ਼ੀ ਬੰਦਾ ਵੱਢ ਕੇ ਲਾ ਦਿਓ, ਮੈਂ ਕਹਿੰਦਾ ਉਹ ਵੀ ਹਰਾ ਹੋ ਜੇ ਯਾਰ। ਉਹ ਧਰਤੀ ਸਾਡੇ ਪੰਜਾਬ ਦੀ ਹੈ, ਇਹ ਹਕੀਕਤ ਵੀ ਹੈ।
ਤੇ ਫਿਰ ਉਸੇ ਧਰਤੀ ਨੂੰ ਖਰੀਦ ਕੇ ਜਿਹੜੇ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ ਦੇ ਮਾਲਕ, ਤਾਂ ਉਹ ਸਾਡਾ ਘਾਣ ਕਰ ਰਹੇ ਨੇ। ਕਿਸਾਨੀ ਨਹੀਂ ਰਹੂਗੀ ਤੇ ਉੱਥੇ ਫਸਲ ਨਹੀਂ ਹੋਣੀ, ਜ਼ਮੀਨਾਂ ਖਰੀਦੀਆਂ ਜਾਣੀਆਂ ਨੇ ਤੇ ਸਾਡੇ ਮਜ਼ਦੂਰ ਕਿੱਥੋਂ ਕੰਮ ਕਰਨਗੇ? ਜਾਂ ਫਿਰ ਇਹ ਪੈਸਾ ਟਕਾ ਜਿਹੜਾ ਕਿਸਾਨੀ ਹੈ, ਕਿਸਾਨੀ ਦੇ ਨਾਲ ਜੁੜਿਆ ਕਿ ਨਹੀਂ? ਵਪਾਰੀ ਕਿਸਾਨ ਨਾਲ ਚੱਲਦਾ ਤੇ ਵਪਾਰੀਆਂ ਦੇ ਨਾਲ ਹੋਰ ਮਜ਼ਦੂਰ ਚੱਲਦਾ, ਮਜ਼ਦੂਰ ਕਿਸਾਨੀ ਨਾਲ ਵੀ ਚੱਲਦਾ। ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਫਸਲ ਦੇ ਅਨਾਜ ਦੇ ਪ੍ਰਤੀ ਜੁੜੀਆਂ ਹੋਈਆਂ ਨੇ। ਤੁਸੀਂ ਆਪ ਸਮਝੋ, ਜਦੋਂ ਇਸੇ ਆਪਣੇ ਪੰਜਾਬ ਦੇ ਵਿੱਚ ਕੋਈ ਸਮਾਂ ਸੀ, ਬਜ਼ੁਰਗ ਪਹਿਲਾਂ ਜਿਹੜੀਆਂ ਜਿਹੜੀਆਂ ਕਹਾਣੀਆਂ ਸੁਣਾਉਂਦੇ ਸੀ, ਉਹਦੇ ਵਿੱਚ ਮੈਂ ਇੱਕ ਕਹਾਣੀ ਇਹ ਵੀ ਸੁਣੀ ਆ, ਕਹਿੰਦੇ ਵੀ ਕਾਲ ਪੈ ਗਿਆ ਸਾਡੇ ਪੰਜਾਬ ਦੇ ਵਿੱਚ, ਬਲਕਿ ਦੇਸ਼ਾਂ ਪੂਰੇ ਦੇਸ਼ ਦੇ ਵਿੱਚ ਹੀ ਪੈ ਗਿਆ। ਤਾਂ ਉਦੋਂ ਜੰਡ ਦੇ ਡੋਡੇ ਤੇ ਭਖੜੇ ਦੇ ਡੋਡੇ ਲੋਕ ਪੀਸ ਪੀਸ ਕੇ ਖਾਂਦੇ ਸੀ। ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਖਨੌਰੀ ਪਹੁੰਚਣ ਦੀ। ਡੱਲੇਵਾਲ ਸਾਹਿਬ ਦਾ ਲਗਾਤਾਰ ਵਜਨ ਘਟਦਾ ਜਾ ਰਿਹਾ, ਕਿਡਨੀਆਂ ਖਰਾਬ ਹੁੰਦੀਆਂ ਜਾ ਰਹੀਆਂ ਨੇ। ਡਾਕਟਰ ਉਹਦੀ ਰਿਪੋਰਟ ਕਰਦੇ ਨੇ, ਸੈਂਪਲ ਲੈ ਜਾਂਦੇ ਪਰ ਉਹਦੀ ਰਿਪੋਰਟ ਨਹੀਂ ਦਿੰਦੇ, ਉਹਨੂੰ ਚੱਕਣ ਦੀ ਫਿਰਾਕ ਵਿੱਚ ਨੇ। ਤਾਂ ਹੁਣ ਅਪੀਲ ਕੀਤੀ ਗਈ ਹੈ ਵੀ ਇਹ ਕਿਸੇ ਕਿਸਾਨੀ ਦਾ ਨਹੀਂ, ਕਿਸੇ ਇੱਕ ਧਿਰ ਦਾ ਮੁੱਦਾ ਨਹੀਂ, ਇਹਦੇ ਵਿੱਚ ਸਾਰਿਆਂ ਨੂੰ ਰਲ ਕੇ ਆਪਾਂ ਨੂੰ ਲੜਾਈ ਲੜਨੀ ਚਾਹੀਦੀ ਹੈ, ਖਨੌਰੀ ਪਹੁੰਚਣਾ ਚਾਹੀਦਾ ਜ਼ੀਰੋ ਗਰਾਊਂਡ ਲੈਵਲ ਦੇ ਉੱਤੇ। ਔਰ ਦੂਜੀ ਗੱਲ, ਸਭ ਤੋਂ ਵੱਡੀ ਗੱਲ ਆ ਜਿਹੜੀ, ਉਹ ਇਹ ਹੈ, ਅੱਜ ਦੀ ਸ਼ਾਮ ਅਸੀਂ ਵੀ ਰੋਟੀ ਚੁੱਲ੍ਹਾ ਸਭ ਬੰਦ। ਅੱਜ ਦੀ ਜਿਹੜੀ ਅੱਜ ਦਾ ਦਿਨ ਹੈ ਉਹ ਡੱਲੇਵਾਲ ਸਾਹਿਬ ਨੂੰ ਸਾਡੇ ਵੱਲੋਂ ਵੀ ਸਮਰਪਿਤ ਹੈ। ਜਿੱਥੇ ਤੁਸੀਂ ਸੁਣ ਰਹੇ ਹੋ ਮੇਰੇ ਭਰਾ, ਜੋ ਵੀ ਹੋ, ਕਿਤੇ ਵੀ ਹੋ, ਤੁਸੀਂ ਵੀ ਇਸ ਗੱਲ ਨੂੰ ਇੱਕ ਤੁਸੀਂ ਗੱਲ ਮੈਂ ਤੁਹਾਡੇ ਯਾਦ ਕਰਾਉਣੀ ਚਾਹੁੰਦਾ ਜਿਹੜੀ ਆਪਾਂ ਸਾਰੇ ਲੋਕਾਂ ਨੇ ਮੰਨੀ, ਪਰ ਇਹ ਡੱਲੇਵਾਲ ਸਾਹਿਬ ਉਸ ਬੰਦੇ ਤੋਂ ਆਪਾਂ ਨੂੰ ਬਹੁਤ ਜ਼ਿਆਦਾ ਨੇੜੇ ਆ। ਕਿਵੇਂ ਆ? ਇਹ ਸਾਡਾ ਆਪਦਾ ਪੰਜਾਬੀ, ਸਾਡਾ ਕਿਸਾਨ ਤੇ ਸਾਡਾ ਆਗੂ। ਤਾਂ ਦੂਜਾ ਨੰਬਰ ਹੁਣ ਆ ਜਾਂਦੀ ਹੈ ਮੋਦੀ ਦੀ ਗੱਲ। ਮੋਦੀ ਨੇ ਇਹ ਗੱਲ ਕਹੀ ਸੀ ਕਰੋਨਾ ਕਾਲ ਵੇਲੇ, ਕਹਿੰਦਾ ਸਾਰੇ ਘਰਾਂ ਨੇ ਦੀਵੇ ਜਗਾਉਣੇ ਆ ਹਿੰਦੁਸਤਾਨ ਪੱਧਰ ਦੇ ਵਿੱਚ, ਤੇ ਉਹ ਜਗਾਏ ਸੀ ਸਾਡੇ ਲੋਕਾਂ ਨੇ, ਚਾਹੇ ਉਹ ਮਜ਼ਦੂਰ ਆ ਅਸੀਂ, ਚਾਹੇ ਜੋ ਮਰਜ਼ੀ ਵੀ ਹੈ। ਫਿਰ ਇੱਕ ਗੱਲ ਕਹੀ, ਕਹਿੰਦਾ ਭਾਂਡਾ ਖੜਕਾਉਣਾ ਅੱਜ ਸਾਰੇ ਘਰਾਂ ਦੇ ਵਿੱਚ, ਉਹ ਵੀ ਕੀਤਾ। ਕੀ ਗੱਲ ਬਈ, ਪ੍ਰਧਾਨ ਮੰਤਰੀ ਦੀ ਆਗਿਆ ਲੈ ਕੇ ਅਸੀਂ ਇਹ ਕੰਮ ਕਰ ਸਕਦੇ ਹਾਂ ਤੇ ਸਾਡੇ ਪੰਜਾਬ ਦਾ ਇੱਕ ਯੋਧਾ ਮਰਨ ਵਰਤ ਤੇ ਬੈਠਾ ਤੇ ਉਹਦੇ ਲਈ ਸਮਰਪਿਤ ਇੱਕ ਦੀ ਦਿਹਾੜੀ ਦਾ ਜਿਹੜਾ ਅਨਾਜ ਅੰਨ, ਉਹਨੂੰ ਅਸੀਂ ਇੱਕ ਦਿਨ ਦਾ ਵੀ ਨਹੀਂ ਯਾਰ ਵਰਤ ਰੱਖ ਸਕਦੇ। ਸੋ ਇਸ ਕਰਕੇ ਬੇਨਤੀ ਹੈ, ਜਿੰਨੇ ਤੁਸੀਂ ਮੈਨੂੰ ਸੁਣ ਰਹੇ ਹੋ, ਆਪਦੀਆਂ ਆਪਦੀਆਂ ਫੋਟੋਆਂ ਪੋਸਟ ਕਰਨੀਆਂ ਤੁਸੀਂ, ਚੁੱਲ੍ਹੇ ਨੂੰ ਨਹੀਂ ਬਾਲਣਾ, ਨਹੀਂ ਆਪਾਂ ਅੱਜ ਅਨਾਜ ਖਾਣਾ ਔਰ ਨਾ ਹੀ ਆਪਾਂ ਕੁਝ ਵੀ ਅੱਜ ਯਾਨੀ ਯਾਨੀ ਆਪਣਾ ਵਰਤ ਹੈ।
ਡੱਲੇਵਾਲ ਸਾਹਿਬ ਨੂੰ ਸਮਰਪਿਤ ਅੱਜ ਦੀ ਸ਼ਾਮ ਦੀ ਜਿਹੜੀ ਇਹ ਘੜੀ ਹੈ। ਤਾਂ ਮੈਂ ਚਾਹੁੰਦਾ ਵੀ ਤੁਸੀਂ ਵੀ ਆਪਣੀ ਆਪਣੀ ਪੋਸਟ ਆ ਜਿਹੜੀ ਉਹ ਵੀ ਪਾਇਓ ਪਰਿਵਾਰ ਦੇ ਨਾਲ। ਲੱਖਾ ਸਿੰਘ ਸਿਧਾਣਾ ਨੇ ਵੀ ਕਿਹਾ ਮੈਂ ਵੀ ਪਾਉਂਗਾ, ਤੁਸੀਂ ਵੀ ਪਾਉਣਾ। ਤਾਂ ਠੀਕ ਆ ਪੰਜਾਬੀਓ, ਮਿਲਦੇ ਆ ਅਗਲੇ ਟੌਪਿਕ ਤੇ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਆ ਅਗਲੇ ਟੌਪਿਕ।